ਹਾਂ ਲੈ ਵੀ ਸੇਖੋਂ ਬਾਈ ਆ ਗਏ ਜੀ, ਨੂਰਪੁਰੀ ਸੇਖੋਂ ਵੀਰ। ਉਹ ਵੀਰ ਕੋਲ ਲਿਸਟ, ਆਪਾਂ ਫਿਰ ਇਹਨਾਂ ਦੇ ਵੀਰਾਂ ਦਾ ਵੀ ਜ਼ਿਕਰ ਕਰਾਂਗੇ ਪਿੰਡ ਵਾਸੀਆਂ ਦਾ। ਸੇਖੋਂ ਨੂਰਪੁਰੀ। ਹਾਂ, ਉਧਰਲੇ ਪਾਸੇ ਮੈਨੂੰ ਲੱਗਦਾ ਮੁੰਡੇ ਹਲਵਾਰੇ ਵਾਲੇ ਗੱਡਾ ਡਈਆਂ ਤੇ ਕਰ ਗਏ।
ਗੋਲ ਹੋ ਗਿਆ।
ਪੱਟੂਆਂ ਨੇ ਮੈਨੂੰ ਬੋਲਣ ਵੀ ਨਹੀਂ ਦਿੱਤਾ ਪੂਰਾ ਵੀ ਲਿਸਟ ਬਾਈ ਦੀ ਕਰ ਦੋ। ਆਓ ਪੱਟੂ ਗੱਡਾ। ਵਾਹ, ਉਧਰਲੇ ਪਾਸੇ ਬੱਲੇ ਬੱਲੇ, ਮੈਨੂੰ ਲੱਗਦਾ ਨਾਜਰ ਗੱਡਾ ਡਈਆਂ ਦੀ ਕਰ ਗਿਆ। ਆਓ ਜਗਪ੍ਰੀਤ ਨੇ ਬਾਲ ਕਹਿੰਦੇ ਲੱਖ ਰੁਪਏ ਦੀ ਸਿੱਟੀ। ਇਹ ਮੁੰਡੇ ਨੇ ਮੁੱਲ ਕਹਿੰਦੇ 2 ਲੱਖ ਦਾ ਮੋੜਿਆ ਮੇਰੇ ਮਿੱਤਰੋ। ਆਓ ਦੂਜਾ ਗੋਲ ਉਧਰਲੇ ਪਾਸੇ ਮੁੰਡੇ।
ਆਹ ਉਹੀ ਹੈ ਹਲਵਾਰੇ ਵਾਲਾ।
ਬਾਈ ਚੀਮਾ ਤੇ ਦੂਜੇ ਪਾਸੇ ਆ ਕਹਿੰਦੇ ਬਟਾਰੀ ਵਾਲਾ ਘੋੜਾ ਕਹਿੰਦੇ ਇੱਕ ਲਾਹ ਗਿਆ ਮੇਰੇ ਮਿੱਤਰੋ। ਆਓ ਇੱਕ ਗੋਲ ਕਹਿੰਦੇ ਲਾਹ ਗਿਆ ਕਹਿੰਦੇ ਘੋੜਾ ਬਟਾਰੀ ਵਾਲਾ ਮੇਰੇ ਮਿੱਤਰੋ। ਆਓ ਗੋਲ ਕਰਾ ਮੈਚ ਦੂਜਾ। ਹਾਂ, ਆਹ ਪਾਲਾ ਕੋਚ ਆ ਕਹਿੰਦੇ ਗੱਡਾ ਡਈਆਂ ਤੇ ਕਰ ਗਿਆ ਮੇਰੇ ਮਿੱਤਰੋ। ਵੀ ਸ਼ਾਨਦਾਰ ਗੋਲ ਪਾਲਾ ਕਰ ਗਿਆ ਮੇਰੇ ਮਿੱਤਰੋ। ਵੀ ਪਹਿਲੇ ਆਪਦੀ ਖੇਡ ਦੇ ਵਿੱਚ ਚਲੋ ਚੀਮੇ ਦੀ ਟੀਮ ਦੀ ਤਰਫੋਂ ਗੋਲ ਕਹਿੰਦੇ ਕੀਤਾ ਗਿਆ। ਹਾਂ, ਲਓ ਦੂਜਾ ਗੋਲ ਉਧਰਲੇ ਪਾਸੇ ਚੀਮੇ ਦੀ ਟੀਮ ਦੀ ਤਰਫੋਂ ਕੀਤਾ ਗਿਆ ਮੇਰੇ ਮਿੱਤਰੋ।
ਡੇਢ ਘੰਟਾ ਮੈਨੂੰ ਤੇ ਪਿੰਡ ਹੀ ਦਿਖਾਇਆ ਮੈਂ। ਫੇਰ ਉਹ ਮੁੜ ਕੇ ਕਹਿੰਦਾ, "ਬਾਈ, ਤੁਸੀਂ ਤਾਂ ਬਹੁਤ ਦੂਰ ਆ ਗਏ।" ਮੈਂ ਕਿਹਾ, ਫੇਰ ਚਲੋ।
ਹਾਂ, ਉਧਰ ਜੋਗੀ ਸਾਹਿਬ ਜੀ ਗੱਡਾ ਡਈਆਂ ਦੇ ਕਰ ਗਏ ਨੇ ਮੇਰੇ ਮਿੱਤਰੋ, ਤਿੰਨ ਗੋਲਾਂ ਦੀ ਵੱਡੀ ਲੀਡ ਉਧਰਲੇ ਪਾਸੇ ਕਹਿੰਦੇ ਚੀਮੇ ਦੀ ਟੀਮ ਨੇ। ਹਾਂ, ਆਹ ਪਾਲਾ ਮੇਰੇ ਵੀਰੋ, ਆਹ ਪਾਲੇ ਨੇ ਚੌਥਾ ਗੋਲ ਕਹਿੰਦੇ ਕਰਿਆ। ਲਓ ਮੈਚ ਸਮਾਪਤ ਆ। ਚੀਮਾ ਜਿੱਤ ਕੇ ਦੂਜੇ ਰਾਊਂਡ 'ਚ ਪੁੱਜ ਗਿਆ ਬਾਈ। ਹਾਂ, ਉਧਰਲੇ ਪਾਸੇ ਕਹਿੰਦੇ ਨਾਨਕਸਰ ਕੇਰਾਂ ਵਾਲੇ ਗੱਡਾ।
منڈے آن والے نے کہندے دوجا کردا تے۔ ਹਾਂ, ਤਾੜੀ ਮਾਰ ਦਿਓ ਮਾਨਸੇ ਵਾਲਾ। ਆਓ ਗੱਡਾ ਡਈਆਂ ਤੇ ਕਰਕੇ ਮੇਰੇ ਮਿੱਤਰੋ। ਆਓ ਘੁੱਗੀ ਨੇ ਕਹਿੰਦੇ ਲੱਖ ਰੁਪਏ ਦੀ ਬਾਲ ਸਿੱਟੀ ਤੇ ਮੁੰਡੇ ਨੇ 2 ਲੱਖ ਦਾ ਮੇਰੇ ਮਿੱਤਰੋ ਮੁੱਲ ਮੋੜਿਆ। ਆਓ ਐਨ ਗੱਡਾ ਡਈਆਂ ਤੇ ਹੋ ਗਿਆ। ਬੱਲੇ ਬੱਲੇ। ਤਾੜੀ ਮਾਰ ਦਿਓ ਮੇਰੇ ਵੀਰੋ। ਉਧਰਲੇ ਪਾਸੇ ਆਓ ਮੈਨੂੰ ਲੱਗਦਾ ਜਸ਼ਨ ਗੱਡਾ ਡਈਆਂ ਤੇ ਕਰ ਗਿਆ। ਇਹਨੇ ਕਹਿੰਦੇ ਤੀਜਾ ਡੱਕਦਾ ਮੇਰੇ ਮਿੱਤਰੋ। ਇਹ ਚੱਕ ਫੀਲ ਕਰਦੇ ਗੰਨਾ ਚੁੱਕੀ ਫਿਰਦੇ। ਆਓ ਮਿੱਤਰਾਂ ਨੇ ਰੱਖੀ ਠਾਰ ਕੇ। ਆਪਾਂ ਉਹ ਨਹੀਂ ਜਿਹੜੇ ਪਾਉਂਦੇ ਆ ਸਟੋਰੀਆਂ ਪੱਬ ਜੀ ਤੇ ਬੰਦਾ ਮਾਰ ਕੇ। ਉਧਰ ਹਾਂ, ਤਾੜੀ ਮਾਰ ਦਿਓ ਮੇਰੇ ਵੀਰੋ। ਉਧਰਲੇ ਪਾਸੇ ਆਹ ਮੁੰਡਾ ਸਿੰਘ ਜੀ ਕਿੰਗੀ ਕਹਿੰਦੇ ਗੱਡਾ ਡਈਆਂ ਤੇ ਕਰ ਗਿਆ ਭੂਵਾਲ ਵਾਲਾ। ਇਹਨੂੰ ਸ਼ਾਨਦਾਰ ਗੋਲ ਕਹਿੰਦੇ ਉਧਰਲੇ ਪਾਸੇ ਕਰ ਦਿੱਤਾ ਮੇਰੇ ਮਿੱਤਰੋ। ਵੀ ਵੱਜ ਵੱਜ ਨਹੀਂ ਬੱਲੀਏ ਜੱਟਾਂ ਤੋਂ, ਚੱਕ ਦੇ ਡੌਲਿਆਂ ਪੱਟਾਂ ਤੋਂ। ਇਹ ਬੜੇ। ਹਾਂ, ਤਾੜੀ ਮਾਰ ਦਿਓ। ਆਹ ਵਾ ਕਹਿੰਦੇ ਸਰਾਬੇ ਵਾਲਾ ਰਵੀ, ਆਹ ਪੱਟੂ ਗੱਡਾ ਡਈਆਂ ਤੇ ਕਰਦਾ। ਮੈਂ ਪਹਿਲਾਂ ਆਖਿਆ ਇਹ ਬਹੁਤ ਗੱਡੇ ਡਈਆਂ ਤੇ ਕਰਦਾ। ਇਹ ਮਨਦੀਪ ਦਾ ਕਹਿੰਦੇ ਛੋਟਾ ਭਰਾ, ਇਹਦਾ ਕਹਿੰਦੇ ਦੂਜਾ ਗੋਲ ਟੰਗ ਗਿਆ ਮੇਰੇ ਮਿੱਤਰੋ। ਆਹ ਦੂਜਾ ਗੋਲ ਅੰਬੋਵਾਲ ਦੀ ਟੀਮ ਦੀ ਤਰਫੋਂ ਕਹਿੰਦੇ ਕੀਤਾ ਗਿਆ ਮੇਰੇ ਮਿੱਤਰੋ। 2 ਗੋਲਾਂ ਦੀ ਵੱਡੀ ਲੀਡ। ਹਾਂ, ਆਹ ਸਰਾਬੇ ਵਾਲਾ ਰਵੀ, ਆਹ ਜਿਹੜਾ ਤੀਜਾ ਟੰਗ ਗਿਆ ਮੇਰੇ ਮਿੱਤਰੋ। ਲਓ, 3 ਗੋਲਾਂ ਦੀ ਵੱਡੀ ਲੀਡ ਅੰਬੋਵਾਲ ਦੀ ਟੀਮ ਨੇ ਬਣਾ ਲਈ ਆ। ਆਓ ਸਰਾਬ ਹਾਂ, ਤਾੜੀ ਮਾਰ ਦਿਓ। ਆਹ ਬਾਲਾ ਕੋਚ ਆ, ਇਹਨੇ ਆਪਣੀ ਟੀਮ ਕਹਿੰਦੇ ਬਰਾਬਰੀ ਤੇ ਕਰਦੇ। ਆਹ ਗੱਡਾ ਡਈਆਂ ਤੇ ਕਹਿੰਦੇ ਕਰਕੇ ਰੱਖ ਦਿੱਤਾ ਮੇਰੇ ਮਿੱਤਰੋ। ਇਹ ਚੱਕ ਫੀਲ ਕਰਦੇ ਗੰਨਾ ਚੁੱਕੀ ਫਿਰਦੇ। ਆਹ ਮਿੱਤਰਾਂ ਨੇ ਰੱਖੀ ਠਾਰ ਕੇ। ਆਪਾਂ ਉਹ ਨਹੀਂ ਜਿਹੜੇ ਪਾਉਂਦੇ ਆ ਸਟੋਰੀਆਂ ਵੀ ਪੱਬ ਜੀ ਤੇ ਬੰਦਾ ਮਾਰ ਕੇ।